ਪਿੰਦਰ ਪੁੱਤ, ਪਾਣੀ ਲਿਆਵਾਂ?
ਨਹੀਂ ਮੰਮੀ, ਮੈਂ ਨਹੀਂ ਪੀਣਾ ਪਾਣੀ।
ਪੁੱਤ, ਕੀ ਗੱਲ ਹੋਈ ਆ?
ਮੰਮੀ, ਗੱਲ ਕੀ ਹੋਣੀ ਆ, ਮੇਰੀ ਵੀ ਇੱਕ ਭੈਣ ਹੁੰਦੀ ਤੇ ਮੇਰੇ ਗੁੱਟ ਤੇ ਰੱਖੜੀ ਬੰਨ੍ਹਦੀ, ਆਪਾਂ ਲੜਦੇ ਝਗੜਦੇ ਪਿਆਰ ਨਾਲ। ਮੈਨੂੰ ਲੱਗਦਾ ਵਾ ਮੇਰੇ ਕਰਮਾਂ 'ਚ ਪਿਆਰ ਹੀ ਹੈ ਨਹੀਂ ਭੈਣ ਦਾ।
ਬੱਲੇ, ਬੜੇ ਮਾਂ ਪੁੱਤ ਸਲਾਈ ਪਏ ਜੇ। ਨਾਲੇ ਚਾਚੀ ਜੀ, ਇਹਨੂੰ ਕੀ ਹੋਇਆ ਵਾ? ਇਹਨੇ ਬੜਾ ਤੋਰੀ ਵਾਂਗੂ ਮੂੰਹ ਲਮਕਾਇਆ ਵਾ।
ਨਹੀਂ, ਕਹਿੰਦਾ ਹੀ ਉਹ ਮੇਰੀ ਵੀ ਕੋਈ ਭੈਣ ਹੁੰਦੀ ਤੇ ਮੇਰੇ ਵੀ ਗੁੱਟ ਤੇ ਰੱਖੜੀ ਬੰਨ੍ਹਦੀ ਤੇ ਅਸੀਂ ਵੀ ਦੋਵੇਂ ਜਾਣੇ ਲੜਾਈ ਝਗੜੇ ਕਰਦੇ ਰਹਿੰਦੇ।
ਤੇ ਬਾਂਦਰਾ ਜਿਹਾ, ਮੈਂ ਕੌਣ ਵਾ? ਮੈਨੂੰ ਤੂੰ ਆਪਣੀ ਭੈਣ ਨਹੀਂ ਮੰਨਦਾ?
ਜੇ ਤੂੰ ਮੇਰੀ ਭੈਣ ਹੋਵੇਂ ਤੇ ਮੇਰੇ ਗੁੱਟ ਤੇ ਰੱਖੜੀ ਨਾ ਬੰਨੇ? ਕਦੀ ਬੰਨੀ ਤੂੰ ਰੱਖੜੀ ਮੇਰੇ ਗੁੱਟ ਤੇ?
ਲੈ, ਇੰਨੀ ਕੁ ਗੱਲ ਤੋਂ ਬਸ ਮੂੰਹ ਬਣਾ ਕੇ ਬੈਠਾ ਵਾ। ਮੈਂ ਹੁਣੇ ਰਖੜੀ ਲੈ ਆਉਣੀ ਆ ਤੇ ਬੰਨ ਦਿੰਨੀ ਆ ਤੇਰੇ ਗੁੱਟ ਤੇ।
ਪੁੱਤ, ਰੱਖੜੀ ਸਿਰਫ ਧਾਗਾ ਹੀ ਨਹੀਂ ਹੁੰਦੀ, ਇਹ ਇੱਕ ਜ਼ਿੰਮੇਵਾਰੀ ਵੀ ਹੁੰਦੀ ਆ। ਜੇ ਇਹ ਰਿਸ਼ਤਾ ਜੋੜਨ ਲੱਗਾ ਵਾ ਨਾ, ਤੇ ਇਹਨੂੰ ਨਿਭਾ ਕੇ ਵੀ ਵਿਖਾਵੀਂ ਹੁਣ।
ਆਹ ਫੋਟੋ ਵੱਡੀ ਕਰਾ ਕੇ ਲਾ ਲਾਂਗੇ ਹੈਂ।
ਹਾਂ, ਮੈਂ ਵੀ ਇਹੋ ਸੋਚਣ ਡਈ ਹਾਂ, ਮੈਂ ਕਹਿਣ ਵਾਲੀ ਹਾਂ ਤੁਹਾਨੂੰ ਵੀ ਫੋਟੋ ਨਾ ਵੱਡੀ ਕਰਾਵਾਂਗੇ ਤੇ ਸਾਹਮਣੇ ਲਾਵਾਂਗੇ ਇੱਥੇ।
ਸਾਡੀ ਦੋਵਾਂ ਦੀ ਵੇਖ ਲੈ ਫਿਰ ਸੋਚ ਕਿੰਨੀ ਰਲਦੀ ਆ ਹਨਾ।
ਹਾਂ, ਇੱਕੋ ਜਿਹੀ ਸੋਚ ਆ।
ਹਾਈ ਫਾਈ ਕਰ ਲਾ ਫਿਰ।
ਹਾਏ ਹਾਏ, ਮੰਮੀ ਨੂੰ ਮੈਂ ਕਿਹਾ ਵੀ ਹੈਗਾ ਸੀ ਕਿ ਆ ਬਾਹਰ ਡੋਲ ਆਓ, ਕਿੰਨੀ ਤੇ ਮੁਸ਼ਕ ਆਉਣ ਡਈ ਆ, ਪਰ ਮੰਮੀ ਨੇ ਨਾ ਮੇਰੇ ਆਖੇ ਨਹੀਂ ਲੱਗਣਾ ਹੁੰਦਾ। ਪਹਿਲਾਂ ਡੋਲ ਕੇ ਆਉਣੀ ਆ। ਆਏ ਆਏ ਆਏ।
ਹਾਏ ਭਾਬੀ, ਸੱਟ ਤੇ ਨਹੀਂ ਲੱਗੀ?
ਹਾਏ, ਸੱਟ ਨਹੀਂ।
ਪ੍ਰੀਤ।
ਸੰਦੀਪ।
ਭਾਬੀ, ਤੁਸੀਂ ਜਾਣਦੇ ਹੋ ਪ੍ਰੀਤ ਨੂੰ? ਭਾਬੀ, ਮੈਂ ਕਿਹਾ ਪ੍ਰੀਤ ਨੂੰ ਜਾਣਦੇ ਹੋ ਤੁਸੀਂ? ਦੱਸੋ ਕੁਛ ਮੈਨੂੰ ਵੀ, ਤੁਸੀਂ ਕਿੱਦਾਂ ਜਾਣਦੇ ਪ੍ਰੀਤ ਨੂੰ?
ਪ੍ਰੀਤ ਤੇ ਮੇਰੇ ਮਾਮੇ ਦੀ ਕੁੜੀ ਆ।
ਭਾਬੀ, ਕਿਹੜੇ ਹਿਸਾਬ ਨਾਲ ਮਾਮੇ ਦੀ ਕੁੜੀ ਲੱਗਦੀ ਤੁਹਾਡੀ ਪ੍ਰੀਤ? ਮੈਨੂੰ ਤੇ ਕੁੱਖ ਸਮਝ ਨਹੀਂ ਆਉਂਦੀ।
ਮਾਮੇ ਦੀ ਕੁੜੀ ਕੌਣ?
ਪ੍ਰੀਤ।
ਪ੍ਰੀਤ ਇਹਦੇ ਮਾਮੇ ਦੀ ਕੁੜੀ?
ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਕੀ ਬੋਲੀ ਜਾਣ ਡੇ ਆ।
ਪਰ ਤੇਰਾ ਤਾਂ ਕੋਈ ਮਾਮਾ ਹੀ ਨਹੀਂ ਹੈਗਾ।
ਅਸਲ 'ਚ ਸਾਡਾ ਕੋਈ ਸਕਾ ਮਾਮਾ ਤੇ ਹੈ ਨਹੀਂ ਆ, ਪਰ ਇੱਕ ਮੂੰਹ ਬੋਲਾ ਮੰਮੀ ਨੇ ਆਪਣਾ ਭਰਾ ਜ਼ਰੂਰ ਬਣਾਇਆ ਸੀ ਤੇ ਉੱਥੇ ਸਾਡਾ ਆਉਣ ਜਾਣ ਵੀ ਹੁੰਦਾ ਸੀ। ਪ੍ਰੀਤ ਉਹਨਾਂ ਦੀ ਕੁੜੀ ਆ ਜਿਹਨੂੰ ਮੈਂ ਮਾਮਾ ਜੀ ਕਹਿੰਦੀ ਹੁੰਦੀ ਸੀ।
ਤੇ ਜੇ ਤੇਰਾ ਮਾਮਾ ਸੀ ਤੇ ਫਿਰ ਵਿਆਹ ਤੇ ਕਿਉਂ ਨਹੀਂ ਆਇਆ?
4-5 ਸਾਲ ਪਹਿਲਾਂ ਦੀ ਗੱਲ ਆ, ਮੈਂ ਤੇ ਮੰਮੀ ਉਹਨਾਂ ਕੋਲ ਗਏ ਸੀ।
ਇਹ ਕੌਣ ਆ?
ਐ ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਪੁੱਤਰ, ਭੈਣ ਜੀ ਆ ਗਏ। ਸਤਿ ਸ਼੍ਰੀ ਅਕਾਲ ਭੈਣ ਜੀ, ਬਹਿ ਜਾਓ, ਬਹਿ ਜਾਓ।
ਸਤਿ ਸ਼੍ਰੀ ਅਕਾਲ।
ਲਿਆਓ ਪਾਣੀ ਧਾਣੀ। ਲੈ ਤੁਸੀਂ ਦੱਸਿਆ ਹੀ ਨਹੀਂ ਸਾਨੂੰ ਅਚਾਨਕ ਹੀ।
ਬਹਿ ਜਾਓ ਮਾਮਾ ਜੀ ਤੁਸੀਂ ਇੱਥੇ।
ਕੋਈ ਗੱਲ ਨਹੀਂ, ਕੋਈ ਨਹੀਂ ਪੁੱਤ, ਬੈਠੋ।
ਇੱਕ ਤੇ ਇਹਨਾਂ ਨੇ ਬੜੀ ਜਾਨ ਦੁਖੀ ਕੀਤੀ ਹੈ। ਤੀਜੇ ਕੁ ਦਿਨ ਮੂੰਹ ਚੁੱਕ ਕੇ ਆ ਜਾਂਦੀਆਂ ਮਾਵਾਂ ਧੀਆਂ, ਨਾ ਕੁਛ ਲੈਣਾ ਨਾ ਦੇਣਾ। ਭੈਣ ਭੈਣ ਕਰਦਾ ਰਹਿੰਦਾ ਵਾ, ਨਾ ਕੋਈ ਵੰਡ ਨਾ ਵਿਹਾਰ, ਦੱਸਦੀਆਂ ਵੀ ਨਹੀਂ ਆ। ਸ਼ਿਖਰ ਦੁਪਹਿਰ ਲੱਗੀ, ਬੰਦੇ ਨੇ ਘੜੀ ਲੰਮੇ ਪੈਣਾ ਹੁੰਦਾ ਵਾ। ਇਹਨਾਂ ਦਾ ਕੁਛ ਕਰਨਾ ਹੀ ਪੈਣਾ ਵਾ।
ਇਹ ਦੱਸੋ ਭੈਣ ਜੀ, ਸਿੱਧੇ ਇੱਧਰ ਹੀ ਆਏ ਜੇ ਕਿ ਜਾਂ ਆਪਣੇ ਘਰੋਂ ਹੀ ਹੋ ਕੇ ਆਏ ਜੇ?
ਕਿੱਥੇ ਬਿੰਦਰਾ, ਘਰ ਕਿੱਥੇ ਜਾਣਾ ਸੀ? ਘਰ ਕੋਈ ਜੀ ਅੱਗੇ ਦਿਸੇ ਤੇ ਫੇਰ ਹੀ ਜਾਂਦੀ।
ਹੂੰ।
ਅੱਗੇ ਮਾਂ ਹੁੰਦੀ ਸੀ, ਘੜੀ ਮਿਲ ਗਿਲ ਲੈਂਦੀ ਹੁੰਦੀ ਹਾਂ। ਹੁਣ ਤੇ ਭਰਾਵਾ ਤੂੰ ਹੀ ਮੇਰਾ ਭਰਾ ਤੇ ਤੂੰ ਹੀ ਮੇਰੇ ਪੇਕੇ ਤੇ ਤੂੰ ਹੀ ਮੇਰਾ ਸਾਰਾ ਕੁਛ ਆ।
ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਵਾ, ਜਦੋਂ ਮਰਜ਼ੀ ਆਓ ਜਾਓ, ਕੋਈ ਪ੍ਰੋਬਲਮ ਨਹੀਂ ਆ।
ਉਹ ਤੇ ਮੈਂ ਆਖਿਆ ਵਾ
ਮੈਂ ਆਪ ਵੀ ਨਹੀਂ ਬਹੁਤਾ ਮੰਮੀ ਨੂੰ ਉੱਧਰ ਜਾਣ ਦਿੰਨੀ। ਘਰ ਵੜਦੇ ਮਗਰੋਂ ਵਾ ਤੇ ਰੋਣ ਪਹਿਲਾਂ ਡੈ ਪੈਂਦੇ ਆ। ਮੰਮੀ ਨੂੰ ਬੜਾ ਯਾਦ ਕਰਦੇ, ਨਾਨੀ ਨੂੰ।
ਪੁੱਤ, ਜਿੱਥੇ ਬਚਪਨ ਬੀਤਿਆ ਹੋਵੇ ਨਾ, ਤੇ ਉਹ ਯਾਦਾਂ ਕਦੀ ਨਹੀਂ ਜਾਂਦੀਆਂ ਆਪਣੇ ਮਾਂ ਪਿਓ ਦੀਆਂ, ਉਹ ਵਿਹੜੇ ਦੀਆਂ, ਉਹ ਘਰ ਭਾਵੇਂ ਉਹ ਖੰਡਰ ਹੀ ਹੋ ਗਿਆ ਵਾ, ਵੇਖੀਦਾ ਸਾਨੂੰ ਵੀ ਯਾਦ ਆਉਂਦਾ ਵਾ ਵੀ ਨਿੱਕੇ ਹੁੰਦੇ ਇੱਥੇ ਖੇਡਦੇ ਹੁੰਦੇ ਸੀ।
ਕਿੱਡੇ ਸੋਹਣੇ ਉੱਥੇ ਖੇਡਣ ਜਾਂਦੇ ਹੁੰਦੇ ਸੀ, ਕਿਤੇ ਐਡੀਆਂ ਰੌਣਕਾਂ ਲੱਗੀਆਂ ਹੁੰਦੀਆਂ ਸੀ।
ਹੈਂ, ਹਾਂ, ਪਰ ਹੁਣ
ਤੇ ਅੱਜ ਤੇ ਕਿਤੇ ਵੇਖਣ ਨੂੰ ਜੀਅ ਨਹੀਂ ਕਰਨ ਡਿਆ ਸੀ। ਤੇਰੇ ਸਾਹਮਣੇ ਮੈਂ ਤੈਨੂੰ ਦੱਸਣ ਡਈ ਹਾਂ।
ਤਾਈਓ ਤੇ ਮੈਂ ਕਹਿੰਨੀ ਆ ਕਿ ਕੋਈ ਨਹੀਂ, ਇਹ ਵੀ ਤੇ ਘਰ ਆਪਣਾ ਹੀ ਆ। ਹੁਣ ਜੇ ਤੁਸੀਂ ਇਹਨਾਂ ਨੂੰ ਆਪਣੇ ਭਰਾ ਬਣਾਇਆ ਵਾ ਤੇ ਅਸੀਂ ਆਪਣੇ ਸਮਝ ਕੇ ਹੀ ਆਉਂਦੇ ਆ।
ਨਹੀਂ,
ਸਮਝ ਲਓ ਤੁਹਾਡੇ ਇਹੋ ਹੀ ਪੇਕੇ ਆ ਮੰਮੀ।
ਅਸੀਂ ਕਦੀ ਦੂਜ ਪਾਈ ਨਹੀਂ ਆ। ਭੈਣ ਜੀ ਨੂੰ ਪਤਾ ਵਾ ਵੀ ਇਹ ਇਹਨਾਂ ਨੂੰ ਦੱਸਿਆ ਵਾ, ਜਦੋਂ ਮਰਜ਼ੀ, ਜਦੋਂ ਤੁਹਾਡਾ ਜੀਅ ਕਰਦਾ ਵਾ, ਤੁਹਾਡਾ ਆਪਣਾ ਘਰ ਵਾ, ਤੁਹਾਡੇ ਆਪਣੇ ਪੇਕੇ ਆ, ਜਦੋਂ ਮਰਜ਼ੀ ਆਓ। ਨਾਲੇ ਮੈਨੂੰ ਇਹ ਦੱਸੋ, ਮੁੰਡਿਆਂ ਦਾ ਕੀ ਹਾਲ ਵਾ ਹੁਣ? ਜਿੰਦਾ ਮੈਂ ਸੁਣਿਆ ਸੀ ਥੋੜ੍ਹਾ ਸੁਧਰਿਆ ਨਹੀਂ ਅਜੇ ਤੱਕ।
ਕਿੱਥੇ ਭਰਾਵਾ, ਜਿਹੜੇ ਮੁੱਢਾਂ ਦੇ ਵਿਗੜੇ ਕਿੱਥੇ ਸੁਧਰਦੇ ਨੇ? ਉਹੋ ਹੀ ਹਾਲ ਆ, ਝਿੜਕਾਂ ਝਾਂਬਾ ਕਰਨੀ ਆ ਤੇ ਆਖ ਦਿੰਦਾ ਮੰਮੀ ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਨਹੀਂ ਕੁਛ ਕਰਦਾ, ਨਹੀਂ ਕੁਛ ਕਰਦਾ। ਦੂਜੇ ਦਿਨ ਫਿਰ ਉਹ ਕੁਛ ਹੀ।
ਉਹਨੂੰ ਸੈਂਟਰ ਸੁੰਟਰ ਛੱਡਣਾ ਹੈ ਕਿਤੇ ਚੰਗੇ।
ਬੜਾ ਕੁਛ ਕਰ ਕਰਕੇ ਵੇਖਿਆ, ਬੜਾ ਦੁਖੀ ਕੀਤਾ ਵਾ। ਅੱਗੇ ਤੇਰੇ ਤੋਂ ਡਰਦਾ ਹੁੰਦਾ ਸੀ, ਹੁਣ ਤੂੰ ਹੀ ਨੌਕਰੀ ਆਪਣੀ ਕਰਨੀ ਹੈ, ਤੂੰ ਹੁਣ ਕਿਹੜਾ ਘਰ ਬੈਠੇ ਰਹਿਣਾ ਵਾ, ਤੂੰ ਵੀ ਨਹੀਂ ਆਉਂਦਾ ਜਾਂਦਾ ਹੈਗਾ ਤੇ ਹੁਣ ਹੋਰ ਵਿਗੜੀ ਜਾਣ ਡਿਆ।
ਉਹ ਭੈਣ ਜੀ, ਮੇਰਾ ਪਤਾ ਕੀ ਆ, ਸਰਕਾਰੀ ਨੌਕਰੀ ਆ ਤੇ ਇਹ ਜਿਹੜੀ ਛੁੱਟੀ ਹੁੰਦੀ ਨਾ, ਗਿਣਤੀ ਮਿੰਤੀ ਦੇ ਦਿਨ ਹੁੰਦੇ ਆ ਤੇ ਪੁੱਤ ਝੱਟ ਹੀ ਨਿਕਲ ਜਾਂਦੇ ਆ, ਹਨਾ, ਤੇ ਘਰਾਂ ਦੇ ਕੰਮਾਂ 'ਚੋਂ ਰੁਝੇਵਿਆਂ 'ਚੋਂ ਨਿਕਲਿਆ ਹੀ ਨਹੀਂ ਜਾਂਦਾ।
ਉਹੀ।
ਹਾਂਜੀ।
ਵਾਧੂ ਦੀ ਭੈਣ ਬਣਾਈ ਆ, ਆਪਣੇ ਭੈਣ ਭਰਾ ਅੱਜ ਕੱਲ੍ਹ ਮਿਲਦੇ ਨਹੀਂ ਆ, ਇਹ ਵੱਖੀਆਂ ਹੀ।
ਬਾਕੀ ਭੈਣ ਜੀ ਤੁਹਾਨੂੰ ਗੱਲ ਦੱਸਾਂ, ਮੁੰਡੇ ਹੁਣ ਹੋ ਗਏ ਜਵਾਨ। ਚਲੋ ਜਦੋਂ ਨਿੱਕੇ ਹੀ ਡਾਂਟ ਡੂੰਟ ਲਈਦਾ ਸੀ, ਹੁਣ ਜਵਾਨ ਵਾ ਤੇ ਮੈਂ ਜਾਊਂਗਾ ਕੁਝ ਕਹੂੰਗਾ, ਅਗਲੇ ਮੇਰੇ ਗਲ ਪੈ ਜਾਣ। ਤੂੰ ਆਪਣੀ ਨਾ ਇੱਜ਼ਤ ਜੀ ਦੇ ਕਾਰਨ ਆਖੀਦਾ ਵੀ ਹੁਣ ਜਵਾਨ ਬੱਚਿਆਂ ਨੂੰ ਕੁਛ ਨਹੀਂ ਕਹਿ ਸਕੀਦਾ।
ਉਹ ਤੇ ਗੱਲ ਠੀਕ ਆ।
ਪਰ ਮਾਮਾ ਜੀ, ਡੈਡੀ ਦੇ ਅੱਗੇ ਨਹੀਂ ਸਿਰ ਤੇ ਹੈਗੇ, ਤੇ ਜੇ ਤੁਸੀਂ ਵੀ ਹਾਂ ਗੱਲ ਸੋਚ ਕੇ ਉਹਨਾਂ ਨੂੰ ਨਾ ਗੁੱਸੇ ਹੋਵੋਗੇ ਤੇ ਉਹਨਾਂ ਨੂੰ ਤਾਂ ਕਿਸੇ ਦਾ ਡਰ ਹੀ ਨਹੀਂ ਹੋਣਾ। ਚੱਲ ਸੋਨੂ ਵੀਰ ਜੀ ਤੇ ਬੜੇ ਵਧੀਆ ਰਹਿੰਦੇ ਆ, ਉਹ ਤੇ ਬੜੇ ਸਮਝਦਾਰ ਆ।
ਉਹ ਤੇ ਮੇਰਾ ਹੀਰਾ ਪੁੱਤ ਆ।
ਨਹੀਂ, ਸੋਨੂੰ ਕਿੱਦਾਂ ਵਾ, ਠੀਕ ਆ?
ਉਹ ਬੜਾ ਵਧੀਆ, ਉਹ ਤੇ ਮੇਰਾ ਹੀਰਾ ਪੁੱਤ ਆ, ਉਹਦੇ ਨਾਲ ਹੀ ਮੈਂ ਜੀਣ ਡਈ ਹਾਂ। ਬਹੁਤ ਵਧੀਆ ਮੇਰਾ ਪੁੱਤ ਆ, ਉਹਨੇ ਕਮਾਈ ਕਰਨੀ, ਉਹਨੇ ਹੀ ਹੁਣ ਸਾਰਾ ਕੁਝ ਕਰਨਾ।
ਉਹ ਪਹਿਲਾਂ ਤੋਂ ਹੀ ਬੜਾ ਸ਼ਰੀਫ ਸੀ ਤੇ ਬੜਾ ਮਤਲਬ ਫਿਕਰ ਕਰਦਾ ਹੁੰਦਾ ਸੀ ਘਰ ਦੀ ਸਾਰੀ।
ਮਾਮੀ ਜੀ, ਪ੍ਰੀਤੀ ਕਿੱਥੇ ਆ? ਉਹ ਨਹੀਂ ਦਿਖਣ ਡਈ, ਘਰੇ ਹੀ ਆ?
ਉਹ ਪ੍ਰੀਤੀ ਪੁੱਤ ਇੱਥੇ ਹੀ ਆ, ਹਾਂ ਲਾਗੇ ਇੱਥੇ ਪੜ੍ਹਨ ਡਈ ਆ ਕਮਰੇ 'ਚ।
ਪੜਨ ਡਈ ਆ?
ਹਾਂ।
ਮੈਂ ਉਹਦੇ ਲਾਗੇ ਜਾਨੀ ਆ।
ਨਹੀਂ ਨਹੀਂ, ਪੜਨ ਡਈ ਸੀ, ਅਜੇ ਲੰਮੀ ਪਈ ਆ, ਅਜੇ ਇਹਨਾਂ ਨੂੰ ਉਠਾ ਲਈ, ਸੌ ਲੈਂਦੇ ਜਰਾ ਕੁ।
ਕੋਈ ਗੱਲ ਨਹੀਂ ਪੁੱਤ, ਚਾਹ ਪਾਣੀ ਪੀ ਲਓ, ਠਾਲ ਲੈਂਦੇ ਉਹਨੂੰ, ਸੁੱਤੀ ਹੋਣੀ ਆ, ਕੋਈ ਗੱਲ ਨਹੀਂ।
ਠੀਕ ਆ, ਕੋਈ ਨਹੀਂ।
ਹਾਂ ਠੀਕ ਆ ਪੁੱਤ, ਤੁਸੀਂ ਚਾਹ ਪਾਣੀ ਪੀਓ, ਮੈਂ ਇੱਕ ਮਿੰਟ ਆਇਆ। ਉਹ ਮੇਰੀ ਗੱਲ ਸੁਣ ਯਾਰ, ਤੂੰ ਕਿੱਦਾਂ ਦੀ ਗੱਲ ਕਰਕੇ ਆਈ ਆ ਉੱਥੇ? ਜੇ ਉਹਨਾਂ ਨੇ ਕੁੜੀ ਨੇ ਪੁੱਛ ਲਿਆ ਵੀ ਪ੍ਰੀਤੀ ਕੀ ਕਰਨ ਡਈ ਆ, ਤੇ ਤੂੰ ਕਹਿਤਾ ਉਹ ਸੁੱਤੀ ਆ, ਉਹਨੂੰ ਸੌਣ ਦੇ, ਬਾਅਦ 'ਚ ਹਜੇ ਨਹੀਂ ਠਾਲਣਾ।
ਕਿਉਂ, ਕੀ ਕੀਤਾ?
ਮੈਂ ਵੇਖ ਕੇ ਆਇਆ, ਉਹ ਚੰਗੀ ਭਲੀ ਟੈਲੀਫੋਨ ਤੇ ਲੱਗੀ ਆ। ਉਹ ਮੇਰੀ ਗੱਲ ਸੁਣ, ਤੂੰ ਨਿਆਣਿਆਂ ਦੇ ਮਨਾਂ ਵਿੱਚ ਵੀ ਇਹੋ ਜਿਹੀਆਂ ਗੱਲਾਂ ਕਿੱਦਾਂ ਭਰਦੀ ਰਹਿੰਦੀ, ਜ਼ਹਿਰ ਭਰਦੀ ਰਹਿੰਦੀ ਆ। ਮੇਰੀ ਗੱਲ ਸੁਣ ਲਾ, ਇੱਕ ਦਿਨ ਪਛਤਾਵੇਂਗੀ ਤੂੰ।
ਸੰਦੀਪ, ਜਾ ਡੱਬਾ ਆਪਣੀ ਮਾਮੀ ਨੂੰ ਫੜਾ ਆ।
ਹਾਂਜੀ। ਠੀਕ ਆ ਮੰਮੀ।
ਬੱਚਿਆਂ ਦੇ ਦਿਲਾਂ 'ਚ ਨਹੀਂ ਇਹੋ ਜਿਹੀਆਂ ਗੱਲਾਂ ਭਰੀ ਦੀਆਂ ਹੁੰਦੀਆਂ। ਜੋ ਵਿਚਾਰੀਆਂ ਆ ਗਈਆਂ ਵਕਤ ਦੀ ਮਾਰੀ ਆ, ਉਹਦਾ ਕੋਈ ਭੈਣ ਨਹੀਂ, ਭਰਾ ਨਹੀਂ, ਮਾਂ ਨਹੀਂ, ਪਿਓ ਨਹੀਂ। ਉਹਨੇ ਮੈਨੂੰ ਛੋਟੇ ਹੁੰਦਿਆਂ ਤੋਂ ਹੀ ਭਰਾ ਬਣਾਇਆ ਵਾ, ਤੇ ਤੇਰਾ ਮੱਥਾ ਕਿਉਂ ਸੜਿਆ ਰਹਿੰਦਾ ਵੇਖ ਕੇ ਇਹੋ ਜਿਹੀਆਂ ਗੱਲਾਂ?
ਤੇ ਸੜੇ ਨਾ ਤੇ ਹੋਰ ਕੀ, ਤੀਜੇ ਇੱਕ ਦਿਨ ਮੂੰਹ ਚੁੱਕ ਕੇ ਆ ਜਾਂਦੀਆਂ ਵਾ, ਨਾ ਪੁੱਛਦੀਆਂ ਨਾ ਗਿੱਛਦੀਆਂ, ਦੱਸਦੀਆਂ ਵੀ ਨਹੀਂ ਵੀ ਆਉਣਾ ਵਾ। ਦੂਜੀ ਗੱਲ, ਮੇਰੀ ਕੁੜੀ ਵਿਹਲੀ ਨਹੀਂ ਆ, ਇਹ ਤੇ ਵਿਹਲੀਆਂ ਵਾ। ਭੈਣ ਬਣਾਈ ਆ, ਨਾ ਕੋਈ ਲੈਣਾ ਨਾ ਦੇਣਾ, ਕਿੱਡੀ ਤੁਸੀਂ ਇਹਦੀ ਜ਼ਮੀਨ ਸਾਂਭੀ ਆ, ਮੈਨੂੰ ਤਾਂ ਮੱਥਾ ਉਹਨੇ ਡੰਮਣਾ ਹੀ ਪੈਣਾ ਵਾ।
ਓਏ ਗੱਲ ਜ਼ਮੀਨ ਦੀ ਨਹੀਂ ਹੁੰਦੀ, ਇੱਕ ਜ਼ਮੀਰ ਦੀ ਵੀ ਹੁੰਦੀ ਆ, ਇੱਕ ਵਾਅਦੇ ਖਿਲਾਫੀ ਦੀ ਵੀ ਹੁੰਦੀ ਆ। ਇੱਕ ਗੱਲ ਮੇਰੀ ਹੋਰ ਸੁਣ ਲਾ, ਮੈਂ ਤੈਨੂੰ ਅੱਗੇ ਵੀ ਕਈ ਵਾਰ ਬੋਲਿਆ, ਜਦੋਂ ਮੈਂ ਇਹਦੇ ਕੋਲ ਪਹਿਲੀ ਵਾਰ ਰੱਖੜੀ ਬਣਾਈ ਸੀ ਨਾ ਛੋਟੇ ਹੁੰਦਿਆਂ, ਤੇ ਮੇਰੀ ਮਾਂ ਨੇ ਇੱਕ ਮੇਰੇ ਕੋਲ ਵਚਨ ਲਿਆ ਸੀ, ਕਹਿੰਦੀ ਪੁੱਤ ਮੇਰੀ ਗੱਲ ਸੁਣ ਲਾ, ਜੇ ਤੂੰ ਰੱਖੜੀ ਬਣਾਈ ਆ ਨਾ ਇੱਥੋਂ, ਤੇ ਸਾਰੀ ਉਮਰ ਹੁਣ ਰਿਸ਼ਤਾ ਨਿਭਾਵੀਂ। ਮੈਂ ਨਾ ਆਪਣੀ ਮਾਂ ਦੇ ਉਹ ਬੋਲ ਪਕਾਉਣ ਡਿਆ ਅੱਜ ਤੱਕ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਉਹ ਰਿਸ਼ਤਾ ਜਿਹੜਾ ਸਾਡਾ ਹੈ ਹੀ ਨਹੀਂ ਆ ਖੂਨ ਦਾ, ਉਹਨੂੰ ਨਿਭਾਉਣ ਵਾਸਤੇ ਤੁਸੀਂ ਮੇਰੇ ਨਾਲ ਹਮੇਸ਼ਾ ਨਾਰਾਜ਼ ਰਹਿੰਦੇ ਜੇ। ਸਾਨੂੰ ਇਹਨਾਂ ਦਾ ਕੀ ਭੰਗ ਭਾੜਾ ਵਾ?
ਤੇ ਅਸੀਂ ਇਹਨਾਂ ਨੂੰ
ਰਿਸ਼ਤੇ ਤੇ ਅੱਜ ਕੱਲ੍ਹ ਇੰਨੀ ਮਹਿੰਗਾਈ ਆ, ਆਪਣੇ ਨਿਭਾਈ ਜਾਂਦੇ, ਤੁਹਾਡੇ ਦਿਮਾਗ ਨੂੰ ਕੀ ਹੋ ਗਿਆ ਵਾ?
ਓਏ ਉਹ ਗੱਲ ਨਹੀਂ ਆ, ਅਸੀਂ ਵਿਚਾਰੀ ਨੂੰ ਦੇਣ ਕੀ ਡਏ ਆ? ਜੇ ਕਿਤੇ ਆ ਜਾਂਦੀ ਤੇ ਚਾਹ ਪਾਣੀ ਤੇ ਪਿਲਾਉਂਦੇ ਆ। ਉਹ ਸਾਡੇ ਕੋਲ ਕੀ ਮੰਗਦੀ, ਕਿੰਨੀਆਂ ਦੁਆਵਾਂ ਦੇ ਕੇ ਜਾਂਦੀ ਆ।
ਤੇ ਚਾਹ ਪਾਣੀ ਅੱਜ ਕੱਲ੍ਹ ਸੌਖਾ ਵਾ ਕਿਸੇ ਨੂੰ ਪਿਆਉਣਾ ਇਹੋ ਜਿਹੀ ਮਹਿੰਗਾਈ 'ਚ? 200-250 ਰੁਪਈਆ ਚਾਹ ਤੇ ਐਵੇਂ ਖਰਚਾ ਹੋ ਜਾਂਦਾ ਵਾ, ਤੇ ਜਿਹੜਾ ਟਾਈਮ ਖਰਾਬ ਕਰਕੇ ਜਾਂਦੀਆਂ ਵਾ, ਤੇ ਕੱਲ ਨੂੰ ਜੋ ਦੇਣ ਲੈਣ ਦਾ ਟਾਈਮ ਆਇਆ ਉਹ ਵੀ ਕਰੋਗੇ ਸਾਰਾ। ਮੇਰੀ ਕਿਹੜੀ ਮੰਨਣੀ ਆ ਤੁਸੀਂ?
ਚੱਲ ਮੇਰੀ ਹੁਣ ਗੱਲ ਸੁਣ ਲੈ, ਨਾ ਆਪਣਾ ਦਿਮਾਗ ਖਰਾਬ ਕਰ ਨਾ ਮੇਰਾ ਕਰ। ਉਹ ਵਿਚਾਰੀਆਂ ਬੈਠੀਆਂ ਸੁਣ ਲੈਣਗੀਆਂ। ਤੂੰ ਚੁੱਪ ਕਰਕੇ ਚਾਹ ਬਣਾ ਕੇ ਲਿਆ ਤੇ ਉਹ ਗੁਆਂਢੀਆਂ ਦੇ ਮੁੰਡੇ ਨੂੰ, ਪੱਪੂ ਨੂੰ ਕਹਿ ਦੇ ਵੀ ਕੋਈ ਖਾਣ ਪੀਣ ਲਈ ਲੈ ਆਵੇ, ਮੈਂ ਉਹਨਾਂ ਲਾਗੇ ਬਵਾਂ।
ਬਸ ਠੀਕ ਆ, ਆਪ ਤੇ ਉਹ ਮਰ ਗਈ ਆ, ਮੇਰੇ ਗੱਲ ਜਿਹੜਾ ਪਾ ਗਈ ਆ, ਮੈਨੂੰ ਤੇ ਮੱਥਾ ਡੰਮਣਾ ਹੀ ਪੈਣਾ ਵਾ, ਕਵਾਂ ਤੇ ਫੇਰ ਮਾੜੀ ਆ।
ਤੂੰ ਨਹੀਂ ਸੁਧਰ ਸਕਦੀ, ਜੋ ਮਰਜ਼ੀ ਹੋ ਜੇ।
ਸਾਰੀ ਦੁਨੀਆ ਨਾਲ ਰਿਸ਼ਤੇ ਬਣਾਈ ਫਿਰੋ, ਮਾੜਾ ਮੈਨੂੰ ਹੀ ਕਿਉਂ ਸੁਧਰ ਨਹੀਂ ਸਕਦੀ। ਹੱਦ ਹੋ ਗਈ ਆ, ਆਪ ਨਹੀਂ ਇੱਕ ਗੱਲ ਨੂੰ ਸਮਝਦੇ ਵੀ ਜੋ ਰਿਸ਼ਤਾ ਸਾਡਾ ਹੈ ਹੀ ਨਹੀਂ ਆ, ਉਹਨੂੰ ਨਿਭਾਉਣ ਦਾ ਫਾਇਦਾ ਕੀ ਆ? ਅੱਜ ਕੱਲ ਕੋਈ ਆਪਣੇ ਭੈਣ ਭਰਾਵਾਂ ਨੂੰ ਨਹੀਂ ਪੁੱਛਦਾ, ਮਾਂ ਦੇ ਬੋਲ ਪਗਾਉਂਦੇ ਫਿਰਦੇ ਆ।
ਡੱਬਾ ਲੈ ਆਈ ਆ, ਫੜਾ ਆਉਣਾ ਹੀ ਉਹਨੂੰ।
ਮੰਮੀ, ਉਹ ਮਾਮੀ ਹੁਣੀ ਚਾਹ ਲੈ ਕੇ ਆਉਣ ਲੱਗੇ ਸੀ ਤੇ ਮੈਂ ਕਿਹਾ ਚੱਲ ਕੋਈ ਨਹੀਂ, ਇੱਥੇ ਹੀ ਫੜਾ ਦਿਓ ਤੁਸੀਂ। ਮਾਮਾ ਜੀ ਨੂੰ ਕਹਿ ਦਿਓ ਨਾ ਕਿ ਤੁਹਾਡੀ ਪਸੰਦ ਦੀ ਮਠਿਆਈ ਲਿਆਂਦੀ ਆ। ਐਦਾਂ ਮੈਂ ਫੜਾਉਂਗੀ ਫਿਰ ਉਹਨਾਂ ਨੂੰ ਖੁਸ਼ੀ ਜੀ ਨਹੀਂ ਹੋਣੀ। ਮੰਮੀ, ਮੈਂ ਤੇ ਆਨੀ ਆ ਚਾਹ ਦਾ ਕੀ ਪੀਣਾ ਵਾ, ਚੱਲੀਏ ਗਾਂਹ ਹੁਣ ਆਪਣੇ ਘਰ ਨੂੰ, ਮਿਲ ਗਿਲ ਤੇ ਲਿਆਈ ਆ।
ਹਾਏ ਹਾਏ, ਚਾਹ ਤੇ ਘੁੱਟ ਪੀ ਲੈਂਦੇ। ਉਹ ਚਾਹ ਬਣਾਉਣ ਡਈ ਹੈ ਤੇ ਤੂੰ ਆਨੀ ਚੱਲੀਏ। ਕੀ ਮੂੰਹ
ਫਿਰ ਚਾਹ ਪੀ ਕੇ ਨਾ ਤੇ ਉਸੇ ਵੇਲੇ ਤੁਰ ਪੈਣਾ ਜੇ, ਹੋਰ ਨਹੀਂ ਹੁਣ ਇੱਥੇ ਇੰਨਾ ਚਿਰ ਬਹਿਣਾ।
ਕੀ ਮੂੰਹ ਜਿਹਾ ਬਣਾਈ ਜਾਣ ਡਈ ਹੈ ਤੂੰ?
ਬਹਿ ਜਾ ਪੁੱਤ, ਬਹਿ ਜਾ। ਹੋਰ ਸੁਣਾਓ?
ਹੋਰ ਕਦੋਂ ਦਾ ਛੁੱਟੀ ਆਇਆ ਤੂੰ?
ਛੁੱਟੀ ਦੇ 10 ਕੁ ਦਿਨ ਹੋਏ ਆ। ਮੈਂ ਥੋੜ੍ਹੀ ਕਣਕ ਵੱਢਣ ਵਾਲੀ ਸੀ ਤੇ ਵਢਾ ਵਢੂ ਜਾਂਦੇ ਆ। ਆਹ ਮੌਸਮ ਮਾਸਮ ਵੇਖਦਾ ਫਿਰਨ ਡਿਆ।
ਵੇਂਦੇ ਕੀ ਉਹ ਗਈ ਹਾਂ ਮੁੰਡੇ ਵੱਲ ਤੇ ਹੈ ਨਹੀਂ ਘਰ, ਉਹ ਗਿਆ ਸੀ ਕਿਤੇ।
ਤੂੰ ਇਹੋ ਹੀ ਲੈ ਜਾਂਦੀ ਹੋ, ਇਹੋ ਹੀ ਕਰ ਲਿਆ, ਫੜ ਪਾ ਲਿਆ।
ਪ੍ਰੀਤ, ਆ ਜਾ, ਤੂੰ ਵੀ ਕੁਝ ਖਾ ਪੀ ਲੈ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਲਓ ਭੈਣ ਜੀ, ਖਾਓ। ਲੈ ਲਓ ਪੁੱਤ, ਖਾਓ ਖਾਓ।
ਕੋਈ ਲੈ ਲੈ ਪ੍ਰੀਤ।
ਜੋ ਵਿਚਾਰੀਆਂ ਆ ਗਈਆਂ ਵਕਤ ਦੀ ਮਾਰੀ ਆ, ਉਹਦਾ ਕੋਈ ਭੈਣ ਨਹੀਂ, ਭਰਾ ਨਹੀਂ, ਮਾਂ ਨਹੀਂ, ਪਿਓ ਨਹੀਂ। ਉਹਨੇ ਮੈਨੂੰ ਛੋਟੇ ਹੁੰਦਿਆਂ ਤੋਂ ਹੀ ਭਰਾ ਬਣਾਇਆ ਵਾ, ਤੇ ਤੇਰਾ ਮੱਥਾ ਕਿਉਂ ਸੜਿਆ ਰਹਿੰਦਾ ਵੇਖ ਕੇ ਇਹੋ ਜਿਹੀਆਂ ਗੱਲਾਂ? ਏਦਾਂ ਭੈਣ ਜੀ ਆ ਜਾਇਆ ਕਰੋ ਜਦੋਂ ਤੁਹਾਡਾ ਕਿਤੇ ਦਿਲ ਦੁਲ ਨਹੀਂ ਲੱਗਦਾ, ਤੁਹਾਡਾ ਆਪਣਾ ਘਰ ਵਾ, ਬਿਨਾਂ ਸੋਚੇ ਤੁਸੀਂ ਆਉਣਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਆ ਜਾਣੀ। ਚੰਗਾ ਫਿਰ,
ਹਾਂ,
ਆ ਜਾਓ ਮੰਮੀ, ਚਲੋ ਮੈਂ ਛੇਤੀ ਚੱਲੀਏ।
ਚੰਗਾ।
ਤੂੰ ਕੁੜੀਏ ਬੜੀ ਕਾਹਲੀ ਪਈ ਆ।
ਬਸ ਮਾਮਾ ਜੀ, ਘਰ ਜਾਇਆ ਹੀ ਸਰਨਾ, ਆਪਣੇ ਘਰ ਹੀ ਸਰਦਾ ਜਾ ਕੇ।
ਉਹ ਤਾਂ ਹੈਗਾ ਪੁੱਤ।
ਇੱਥੇ ਘੜੀ ਦੀ ਘੜੀ ਆ ਵੀ ਜਾਵਾਂਗੇ, ਫਿਰ ਕਿਹੜਾ ਟਾਈਮ ਲੰਘ ਜਾਣਾ ਸਾਰੀ ਜ਼ਿੰਦਗੀ। ਬੂਹਾ ਤੇ ਐ ਕਿੱਡੀ ਛੇਤੀ ਬੰਦ ਕੀਤਾ, ਕਿਤੇ ਕਿਤੇ ਦੋਹਰੇ ਮੁੜ ਕੇ ਨਾ ਆ ਜਾਣਾ।
ਹਾਂ, ਨਹੀਂ, ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡਈ ਆ?
ਉਹ ਕੁਛ ਨਹੀਂ ਮੰਮੀ, ਆ ਜਾਓ ਜੇ ਘਰ ਜਾਣਾ ਤੇ ਮੁੜ ਕੇ ਤੁਸੀਂ ਕਹਿਣਾ ਵਾ ਮੈਨੂੰ ਘਰ ਨਹੀਂ ਜਾਣ ਦਿੱਤਾ।
ਵੇਖ ਲਈ ਕੁੜੀ ਦੀ ਆਕੜ। ਅਸੀਂ ਚੱਲੀਏ, ਆਪਣੇ ਘਰ ਗਿਆ ਹੀ ਸਰਨਾ ਵਾ। ਹੋਰ ਦੱਸ, ਤੂੰ ਇੱਥੇ ਪੱਕੀ ਰਹਿਣ ਆ ਗਈ ਆ? ਤੇ ਨਾਲੇ ਜਿਹੜੀਆਂ ਗੱਲਾਂ ਹਾਂ ਤੁਸੀਂ ਕਰਦੇ ਹੋ ਨਾ ਵੀ ਵਿਚਾਰੀਆਂ ਆ ਜਾਂਦੀਆਂ, ਘੜੀ ਚਾਹ ਪਾਣੀ ਪੀ ਜਾਂਦੀਆਂ ਵਾ, ਕੱਲੇ ਚਾਹ ਪਾਣੀ ਦੀ ਗੱਲ ਨਹੀਂ ਆ, ਦੂਰ ਤੱਕ ਸੋਚਿਓ। ਮਾਮਾ ਬਣਨਾ ਕਿਤੇ ਸੌਖਾ ਨਹੀਂ ਆ। ਕੱਲ ਨੂੰ ਅਗਲੀ ਨੇ ਜਦੋਂ ਕੁੜੀ ਦਾ ਵਿਆਹ ਧਰਿਆ, ਉਦੋਂ ਨੂੰ ਉਹਨੇ ਕਹਿਣਾ ਮੈਂ ਹੁਣ ਮਾਮਾ ਬਣ ਕੇ ਆਵੇ ਪੂਰਾ, ਕੁੜੀ ਨੂੰ ਖਾਰਿਆਂ ਲਾਵੇ, ਚੂੜਾ ਪਾਵੇ, ਮਿਲਣੀਆਂ ਕਰੇ, ਤੇ ਪਾ ਦਿਓ ਗਹਿਣਾ ਗੱਟਾ ਸਾਰਾ ਤੇ ਮਿਲਣੀਆਂ ਕਰਿਓ। ਸਾਡੀ ਕੱਲੀ ਕੱਲੀ ਧੀ ਆ, ਇਹਦੇ ਰੀਝਾਂ ਚਾਅ ਕਰੀਏ, ਤੁਸੀਂ ਕਿਹੜੀਆਂ ਗੱਲਾਂ 'ਚ ਤੁਰੇ ਫਿਰਨ ਡਏ ਹੋ? ਨਾਲੇ ਸਾਡੇ ਲੱਗਦੇ ਕੀ ਆ ਉਹ?
ਉਹ ਮੇਰੀ ਗੱਲ ਸੁਣ, ਤੂੰ ਬੜੀ ਦੂਰ ਦਾ ਸੋਚ ਰਿਹਾ, ਖਾ ਰਿਓ ਤਾਰੋ, ਉਹ ਕਰੋ ਜੇ ਕਰੋ। ਓਏ ਉਹ ਧੀ ਧਿਆਣੀ ਆ ਵਿਚਾਰੀ, ਜਿੱਦਾਂ ਦੀ ਸਾਡੀ ਇਹ ਹੈ ਨਾ ਪ੍ਰੀਤੀ, ਉਦਾਂ ਦੀ ਉਹ ਆ। ਨਾਲੇ ਉਹਨੂੰ ਕੁਛ ਦੇਣਾ ਵੀ ਪਊ ਨਾ ਤੇ ਉਹ ਉਹਦੇ ਕਰਮਾਂ ਦਾ ਵਾ, ਉਹ ਉਹਦੇ ਕਰਮਾਂ 'ਚ ਲਿਖਿਆ ਵਾ। ਇਹ ਅਸੀਂ ਆਪਣੇ ਕੋਲੋਂ ਬੰਦਾ ਕੁਛ ਨਹੀਂ ਕਿਸੇ ਨੂੰ ਕੁਛ ਦਿੰਦਾ, ਆਪਣੇ ਨਸੀਬਾਂ ਦਾ ਲੈਂਦੇ ਰਹੋ ਧੀਆਂ ਭੈਣਾਂ।
ਬਸ ਠੀਕ ਆ। ਅਗਲੀ ਨੇ ਕੁਛ ਨਾ ਕੁਛ ਸੋਚ ਕੇ ਤੁਹਾਡੇ ਨਾਲ ਰਿਸ਼ਤਾ ਬਣਾਇਆ ਵਾ। ਦੀਦਾ ਵਾ ਨਾ ਉਹਨੂੰ ਵੀ ਮੋਟੀ ਸਵਾਮੀ ਆ ਪੈਸੇ ਵਾਲੀ, ਆਪੇ ਕਰਨਗੇ। ਨਾਲੇ ਤੁਸੀਂ ਦਿਆਲੂ ਵੀ ਬੜੇ ਬਣੇ ਜੇ ਨਾ, ਅਗਲੀ ਨੇ ਭੇ ਪਾਇਆ ਵਾ। ਚਲੋ ਮੰਨਿਆ ਕਦੀ ਰਿਸ਼ਤਾ ਹੈਗਾ ਹੀ, ਵਿਆਹੀ ਗਈ ਆਪਣੇ ਘਰ ਚਲ ਗਈ, ਹੁਣ ਨਿਆਣੇ ਵੱਡੇ ਹੋਏ, ਜਵਾਨ ਹੋਏ ਆ, ਹੁਣ ਗਾਂਹ ਗਾਂਹ ਇੱਥੇ ਆਉਣ ਜਾਣ ਦਾ ਕੀ ਫਾਇਦਾ? ਕੁੜੀ ਏਡੀ ਸਾਰੀ ਮਗਰ ਲਾਈ ਆ, ਇਸੇ ਕੰਮ ਨੂੰ ਤਾਂ ਲਾਈ ਆ ਵੀ ਕੱਲ ਨੂੰ ਵਿਆਹ ਧਰੂੰਗੀ ਤੇ ਆਪੇ ਅੱਗੇ ਹੋ ਕੇ ਕਰੇਗਾ ਸਾਰਾ। ਤੇ ਮੈਨੂੰ ਨਹੀਂ ਜੇ ਏਦਾਂ ਦੇ ਰਿਸ਼ਤੇ ਚੰਗੇ ਲੱਗਦੇ, ਸਿੱਧੀ ਗੱਲ ਵਾ। ਆਪਣੇ ਭੈਣ ਭਰਾਵਾਂ ਕੋਲ ਆਉਣ ਜਾਣ ਨੂੰ ਟਾਈਮ ਨਹੀਂ ਆ, ਵੱਖੀ ਵੀ ਭੈਣ ਬਣਾਈ ਆ।
ਯਾਰ ਇਹਦੀ ਖੋਪੜੀ ਵਿੱਚ ਬਹਿੰਦਾ ਕਿਉਂ ਨਹੀਂ ਕੁਛ?
ਮੇਰੀ ਖੋਪੜੀ 'ਚ ਬਥੇਰਾ ਕੁਛ ਬੈਠਾ ਵਾ। ਆਹ ਤੁਹਾਡੀ ਖੋਪੜੀ ਤੇ ਜਿਹੜੀ ਪੱਟੀ ਬੰਨੀ ਨਾ ਉਹਨਾਂ ਨੇ ਝੂਠੇ ਪਿਆਰ ਦੀ, ਉਹ ਤੁਹਾਨੂੰ ਨਹੀਂ ਦਿਖਣ ਡਿਆ ਗਾੜੀ ਕੁਛ ਵੀ।
ਹਾਏ ਮੰਮੀ, ਚੁੱਪ ਕਰੋ, ਮੈਂ ਡੈਡੀ ਨੂੰ ਸਮਝਾ ਲੂੰਗੀ ਵੀ।
ਚੁੱਪ ਕੀ ਕਰੋ, ਤੀਜੇ ਕੁ ਦਿਨ ਮੂੰਹ ਚੁੱਕ ਕੇ ਆ ਜਾਂਦੀ ਆ।
ਡੈਡੀ ਚੁੱਪ।
ਪ੍ਰੀਤੀ ਮੇਰੀ ਗੱਲ ਸੁਣ, ਇਹਨੇ ਤੇ ਇਦਾਂ ਸੋਚ ਲਿਆ ਜਿੱਦਾਂ ਉਹਨੇ ਵਿਆਹ ਰੱਖਿਆ ਤੂੰ ਵਿਆਹ ਹੀ ਆਖਣ ਆਈ ਆ।
ਲੈ ਕੁੜੀ ਇੰਨੀ ਜਵਾਨ ਹੋਈ, ਭਾਵੇਂ ਅੱਜ ਵਿਆਹ ਰੱਖ ਲੋ।
ਹਾਏ ਡੈਡੀ ਜੀ,
ਤੇ ਤੈਨੂੰ ਕੀ ਚਿੰਤਾ ਵਾ, ਜਿਨ੍ਹਾਂ ਨੇ ਪੈਦਾ ਕੀਤੀ ਉਹ ਉੱਪਰ ਵਾਲਾ ਸਾਰਾ ਕੁਝ ਦਊ ਉਹਨੂੰ, ਤੈਨੂੰ ਜ਼ਿਆਦਾ ਸੜਨ ਦੀ ਜ਼ਰੂਰਤ ਨਹੀਂ ਆ।
ਦੁਨੀਆ ਬੜੀ। ਹਾਏ ਮੰਮੀ, ਸਹੀ ਕਹਿਣ ਦੇ ਡੈਡੀ ਜੀ, ਤੁਸੀਂ ਕਿਉਂ ਮੰਮੀ ਨਾਲ ਲੜਾਈ ਕਰੀ ਜਾਣ ਡੇ ਜੇ?
ਜਿੱਦਾਂ ਦੀ ਤੂੰ ਉਹਨਾਂ ਦੀ ਅੱਜ ਸੇਵਾ ਕਰਤੀ ਹੈ ਨਾ, ਜਿੱਦਾਂ ਦੀ ਚਾਹ ਪਾਣੀ ਪਿਲਾਇਆ, ਉਹ ਜਿੱਦਾਂ ਦਾ ਤੇਰਾ ਚਿਹਰਾ ਬੜਾ ਹੱਸਦਾ ਏ, ਉਹ ਉਹਨਾਂ ਦੀ ਬੜੀ ਇੱਜ਼ਤ ਹੋ ਗਈ ਆ। ਮੈਨੂੰ ਲੱਗਦਾ ਦੁਬਾਰਾ ਆਉਣਗੀਆਂ ਹੁਣ ਉਹ ਇੱਥੇ।
ਤੇ ਨਾ ਆਉਣ, ਮੈਂ ਅੱਗੇ ਨਹੀਂ ਚਾਹੁੰਦੀ ਵੀ ਇੱਥੇ ਆਉਣ।
ਨਹੀਂ ਜਾਂਦਿਆਂ ਤੇ ਤੂੰ ਮੈਨੂੰ ਜਾਣ ਨਹੀਂ ਦਿੱਤਾ, ਹੁਣ ਤੂੰ ਮੈਨੂੰ ਕਹਿੰਦੀ ਆ ਚੱਲੀਏ।
ਆਪਣਾ ਘਰ ਮੰਮੀ ਆਪਣਾ ਹੀ ਹੁੰਦਾ। ਜਿੰਨਾ ਚਿਰ ਆਪਣੇ ਘਰੋਂ ਨਾ ਨਾ ਹੋ ਕੇ ਜਾਈਏ, ਓਨਾ ਚਿਰ ਠੰਡ ਨਹੀਂ ਨਾ ਪੈਂਦੀ ਕਾਲਜੇ ਨੂੰ। ਨਾਲੇ ਫਿਰ ਤੁਸੀਂ ਤੇ ਸਗੋਂ ਹੀ
ਇੱਥੇ ਨਿੱਕੇ ਹੁੰਦੇ ਖੇਡਦੇ ਹਾਂ ਕਿਤੇ, ਇੰਨੀ ਸਾਫ਼ ਸਫਾਈ ਹੁੰਦੀ ਸੀ, ਇੰਨਾ ਵਧੀਆ ਘਰ ਸੀ ਤੇ ਹੁਣ
ਹੁਣ ਅੰਦਰ ਜਾਣਾ ਕਿ ਨਹੀਂ?
ਅੰਦਰ ਹੁਣ ਕੀ ਜਾਣਾ ਵਾ, ਅੰਦਰ ਹੋਰ ਦੁੱਖ ਲੱਗੇਗਾ।
ਉਹੋ ਹੀ ਚਾਰ ਭਾਂਡੇ ਹੋਣੇ ਆ ਇੱਥੇ,
ਉਹੀ ਵੇਖ ਕੰਧਾਂ ਦਾ ਹਾਲ, ਕਿਤੇ ਪੋਚਾ ਫੇਰ ਫੇਰ ਕੇ ਮੈਂ ਇੰਨੀਆਂ ਸਵਾਰਨੀਆਂ ਜਿਹਦਾ ਕੋਈ ਹਿਸਾਬ ਨਹੀਂ। ਪਿੰਦਰ ਨੇ ਤੇ ਮੈਂ ਇੱਥੇ ਖੇਡਦਾ ਕਿਤੇ ਟਾਹਲੀ ਦੇ ਥੱਲੇ, ਉਹ ਦਿਨ ਨਹੀਂ ਰਹਿ ਗਏ ਹੈਗੇ।
ਯਾਦਾਂ ਹੀ ਰਹਿ ਜਾਂਦੀਆਂ ਮੰਮੀ।
ਯਾਦਾਂ ਹੀ ਕਿ
ਸਮਾਂ ਚੱਲੀ ਜਾਂਦਾ ਵਾ, ਉਹ ਥੋੜੀ ਰੁਕਣਾ ਆ।
ਕਿੱਦਾਂ ਬੂਟੀ ਹੋਈ ਆ।
ਆਹ ਨਾਲੇ ਬੂਹਾ ਟੁੱਟ ਗਿਆ ਵਾ।
ਆਹੋ, ਜਿੰਦਰਾ ਵੱਜਾ ਰਹਿ ਗਿਆ ਤੇ ਬੂਹਾ ਟੁੱਟ ਗਿਆ।
ਆਹ ਜਿਹੜਾ ਸਮਾਨ ਪਿਆ ਮੰਮੀ ਇੱਥੇ ਖਰਾਬ ਹੋਣ ਡਿਆ ਵਾ, ਜਾਂ ਉੱਥੇ ਹੀ ਲੈ ਜਾਓ ਆਪਣੇ ਘਰ, ਇਹਨੂੰ ਵਰਤ ਵੁਰਤ ਲਿਓ। ਤੁਸੀਂ ਵੀ ਨਾਨੀ ਦੀਆਂ ਚੀਜ਼ਾਂ ਕਹਿੰਦੇ ਮੈਂ ਛੇੜਨੀਆਂ ਨਹੀਂ ਇੱਥੋਂ, ਖਰਾਬ ਤੇ ਹੋਣ ਡਈਆਂ, ਆਪਣੇ ਹੱਥੀਂ ਵਰਤ ਵੁਰਤ ਲਾਉਂਗੇ ਤੇ ਉਹ ਨਾਲੇ ਤੁਹਾਨੂੰ ਵਧੀਆ ਲੱਗੂਗਾ। ਇੱਥੇ ਵੀ ਇਹਨਾਂ ਨੇ ਪਈਆਂ ਚੀਜ਼ਾਂ ਨੇ ਕੀ ਕਰਨਾ।
ਉੱਥੇ ਹਰ ਵੇਲੇ ਮੇਰੀ ਅੱਖਾਂ ਦੇ ਸਾਹਮਣੇ ਰਹਿਣਗੀਆਂ ਤੇ ਹਰ ਵੇਲੇ ਮੈਨੂੰ ਯਾਦਾਂ ਆਉਂਦੀਆਂ ਰਹਿਣਗੀਆਂ ਇਹਨਾਂ ਚੀਜ਼ਾਂ ਵੱਲ ਵੇਖ ਕੇ। ਇੱਥੇ ਤੇ ਕਿਤੇ ਆਉਂਦੀ ਹਾਂ ਤੇ ਫੇਰ ਕਿਤੇ ਵੇਹਨੀ ਆ।
ਚਲੋ ਫਿਰ ਆ ਜਾਓ, ਚੱਲੀਏ ਹੁਣ।
ਆਹ ਹੋਰ ਕੀ ਕਰਨਾ ਫਿਰ।
ਮੰਮੀ ਇੱਧਰ ਆਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹੂੰ।
ਪਰ ਘਰ ਜਾ ਕੇ ਨਾ ਵੀਰ ਹੁਣਾਂ ਦੇ ਨਾਲ ਨਾ ਗੱਲ ਕਰਿਓ। ਅੱਜ ਤੋਂ ਬਾਅਦ ਮਾਮੇ ਦੇ ਘਰੇ ਨਹੀਂ ਆਉਣਾ ਆਪਾਂ।
ਹਾਏ, ਕੀ ਹੋਇਆ ਵਾ?
ਤੁਹਾਨੂੰ ਦੁੱਖ ਤੇ ਮੰਮੀ ਲੱਗਣਾ ਵਾ ਸੁਣ ਕੇ। ਮੈਨੂੰ ਪਤਾ ਤੁਸੀਂ ਬੜਾ ਪਿਆਰ ਕਰਦੇ ਉਹਨੂੰ, ਆਪਣਾ ਸਕਾ ਭਰਾ ਹੀ ਮੰਨਦੇ ਆ। ਪਰ ਮੰਮੀ ਜੇ ਕਿਸਮਤ ਨੇ ਤੁਹਾਡੇ ਵਿੱਚ ਸਕੇ ਭਰਾ ਦਾ ਪਿਆਰ ਨਹੀਂ ਨਾ ਲਿਖਿਆ ਤੇ ਬਗਾਨੇ ਦਾ ਵੀ ਨਹੀਂ ਜੇ ਹੋਣਾ ਪਿਆਰ। ਭਰਾ ਤੇ ਭਾਵੇਂ ਤੁਹਾਡਾ ਫਿਰ ਵੀ ਥੋੜਾ ਬਹੁਤਾ ਤੁਹਾਨੂੰ ਮੰਨਦਾ ਹੋਊਗਾ, ਦਿਲੋਂ ਆਪਣੀ ਭੈਣ ਕਹਿੰਦਾ ਹੋਊਗਾ, ਪਰ ਮਾਮੀ ਤੁਹਾਨੂੰ ਬਿਲਕੁਲ ਨਹੀਂ ਜੇ ਮੰਨਦੀ। ਜਦੋਂ ਤੁਸੀਂ ਮੈਨੂੰ ਕਿਹਾ ਸੀ ਨਾ ਕਿ ਆਹ ਮਠਾਈ ਵਾਲਾ ਡੱਬਾ ਜਿਹੜਾ ਉਹਨਾਂ ਨੂੰ ਦੇ ਆ, ਮੈਂ ਫੜਾਉਣ ਗਈ ਤੇ ਮੈਂ ਵਾਪਸ ਲੈ ਆਈ ਸੀ ਇਸੇ ਕਰਕੇ ਹੀ। ਰਸੋਈ ਦੇ ਵਿੱਚ ਮਾਮੀ ਮਾਮੇ ਦੇ ਨਾਲ ਬਹੁਤ ਲੜਨ ਡਈ ਸੀ ਤੇ ਸਾਨੂੰ ਬੜਾ ਬੁਰਾ ਭਲਾ ਕਹਿਣ ਡਈ ਸੀ ਕਿ ਤੂੰ ਇਹਨਾਂ ਨੂੰ ਮਗਰ ਲਾਇਆ ਵਾ, ਇਹ ਆ ਜਾਂਦੀਆਂ ਮੂੰਹ ਚੁੱਕ ਕੇ।
ਹੂੰ ਹੂੰ
ਮਤਲਬ ਇਹੋ ਜਿਹੀਆਂ ਗੱਲਾਂ ਜੇ ਮੈਂ ਤੁਹਾਨੂੰ ਦੱਸੀਆਂ ਤੇ ਤੁਹਾਡਾ ਦਿਲ ਬੜਾ ਦੁਖਣਾ ਵਾ। ਨਾਲੇ ਮੰਮੀ, ਪੇਕੇ ਆਪਣੇ ਭਰਾਵਾਂ ਨਾਲ ਤੇ ਆਪਣੇ ਮਾਪਿਆਂ ਨਾਲ ਹੀ ਹੁੰਦੇ ਆ, ਬਗਾਨਿਆਂ ਨਾਲ ਨਹੀਂ ਜੇ ਬਣਦੇ, ਤੇ ਨਾ ਐਵੇਂ ਕੋਸ਼ਿਸ਼ ਕਰਿਓ ਹੀ ਬਣਾਉਣ ਦੀ। ਅੱਜ ਤੋਂ ਬਾਅਦ ਇਸ ਘਰ ਨਾ ਮੈਂ ਤੁਹਾਨੂੰ ਪੈਰ ਪਾਉਣ ਦੇਣਾ ਜੇ ਤੇ ਨਾ ਉਹਨਾਂ ਨੂੰ ਉੱਥੇ ਆਉਣ ਦੇਣਾ। ਉਹ ਤੇ ਅੱਗੇ ਵੀ ਨਹੀਂ ਆ ਕੇ ਖੁਸ਼ ਹੈਗੇ, ਤੇ ਜਿਹੜਾ ਆਪਾਂ ਆਉਂਦੇ ਆ ਨਾ, ਮੈਂ ਨਹੀਂ ਜੇ ਤੁਹਾਨੂੰ ਇੱਥੇ ਵੜਨ ਦੇਣਾ ਤੇ ਨਾ ਮੈਂ ਹੀ ਸਾਰੀ ਜ਼ਿੰਦਗੀ ਵੜਨਾ, ਠੀਕ ਆ ਨਾ?
ਹਾਏ, ਇਦਾਂ ਕਿਹਾ ਮਾਮੀ ਤੇਰੀ ਨੇ? ਇਹ ਤੇ ਇੰਨਾ ਜ਼ਿਆਦਾ ਆਉਂਦੇ ਵੀ ਨਹੀਂ ਹੈਗੇ, ਕਿਤੇ ਸਾਲ 'ਚ ਦੋ ਤਿੰਨ ਗੇੜੇ ਮਾਰਨੇ ਆ ਤੇ ਇਦਾਂ ਦੀਆਂ ਗੱਲਾਂ ਕਰਨ ਡਈ ਸੀਗੀ।
ਮੰਮੀ, ਜਿਹੜੇ ਤੁਸੀਂ ਛੇ ਛਮਾਨੀ ਵੀ ਗੇੜੇ ਮਾਰਦੇ ਜੇ ਨਾ, ਉਹਨਾਂ ਨੂੰ ਇਹ ਵੀ ਬਹੁਤੇ ਲੱਗਦੇ ਆ। ਨਾਲੇ ਅੱਜ ਤੋਂ ਬਾਅਦ ਮਾਮੀ ਨਹੀਂ ਕਹਿਣਾ ਕਿ ਤੇਰੀ ਮਾਮੀ, ਨਾ ਤੇ ਉਹ ਮੇਰੀ ਮਾਮੀ ਹੈਗੀ ਆ ਤੇ ਨਾ ਉਹਨੇ ਬਣਨਾ ਹੀ ਆ, ਤੇ ਨਾ ਹੀ ਬਣਾਉਣ ਦੀ ਕੋਸ਼ਿਸ਼ ਕਰਿਓ, ਠੀਕ ਆ ਨਾ?
ਚੱਲ ਪੁੱਤ, ਮੈਂ ਤੇ ਤੁਹਾਡੀ ਮੰਨਣੀ ਆ, ਜਿਨ੍ਹਾਂ ਦੇ ਕੋਲ ਰਹਿਣਾ ਹਰ ਵੇਲੇ, ਜੋ ਤੂੰ ਕਹੇਂਗੀ ਉਦਾਂ ਹੀ ਕਰ ਲਾਂਗੇ।
ਤੁਸੀਂ ਇਹ ਮਨ ਬਣਾ ਲਓ ਕਿ ਤੁਹਾਡਾ ਕੋਈ ਭਰਾ ਨਹੀਂ ਹੈਗਾ, ਠੀਕ ਆ ਨਾ?
ਮਨ ਬਣਾਉਣਾ ਬੜਾ ਔਖਾ ਆ, ਪਰ ਹੁਣ ਧੀਆਂ ਪੁੱਤਾਂ ਨੂੰ ਜਦੋਂ।
ਪਰ ਉਹ ਵੀ ਮਜਬੂਰ ਜੇ ਉਹਦੇ ਹੱਥੋਂ। ਹੁਣ ਅਗਲੇ ਦੇ ਘਰ ਇਹ ਗੱਲ ਨੂੰ ਲੈ ਕੇ ਜੇ ਕਲਾ ਪਾਊਗੀ ਤੇ ਸਾਡੇ ਹੀ ਸਿਰ ਤੇ ਗੱਲ ਆਉਣੀ ਆ ਨਾ, ਤੇ ਐਵੇਂ ਕੋਈ ਵਾਧਾ ਘਾਟਾ ਹੋ ਗਿਆ ਫਿਰ ਜੂ ਲਾਲਾ ਲਾਲਾ ਕਰਾਉਣੀ ਆ। ਇਹਦੇ ਨਾਲੋਂ ਚੰਗਾ ਹੀ ਆਪਣੇ ਘਰ ਹੀ ਰਾਜੀ ਆ, ਠੀਕ ਆ?
ਚਲੋ ਠੀਕ ਹੈ ਫਿਰ।
ਮੰਮੀ, ਰੋਣਾ ਨੀ ਗਾ।
ਹੱਦ ਹੀ ਹੋਈ ਇਹ ਬੰਦੇ ਵਾਲੇ।
ਮੰਮੀ, ਮੈਨੂੰ ਤਾਂ ਇਹ ਡਰ ਲੱਗਾ ਰਹਿੰਦਾ ਵਾ ਕਿ ਜਿੱਦਾਂ ਤੁਸੀਂ ਡੈਡੀ ਦੇ ਸਾਹਮਣੇ ਬੋਲਦੇ ਆ ਨਾ, ਕਿਤੇ ਤੁਹਾਡੀ ਦੋਵਾਂ ਜੀਆਂ ਦੀ ਲੜਾਈ ਨਾ ਹੋ ਜੇ।
ਲੜਾਈ ਕੀ ਹੋਣੀ ਪ੍ਰੀਤੀ, ਮੈਂ ਤੇ ਤੇਰੇ ਵਾਸਤੇ ਕਹਿੰਦੀ ਰਹਿਨੀ, ਜੋ ਕੁਛ ਵੀ ਹੈਗਾ ਤੇਰੇ ਵਾਸਤੇ ਆ। ਮੈਂ ਤੇ ਚਾਹੁੰਦੀ ਸੋਹਣੇ ਜੇ ਘਰ ਮੈਂ ਆਪਣੀ ਧੀ ਨੂੰ ਵਿਆਹਾਂ ਤੇ ਸੌਖੀ ਰਵੇਂ, ਐ ਸੋਨੇ ਚ ਮੜਾਵਾਂ, ਰਾਣੀਆਂ ਵਾਂਗੂ ਤੈਨੂੰ ਰੱਖੇ। ਮੈਨੂੰ ਇੰਨੀਆਂ ਰੀਝਾਂ ਵਾ ਨਾ, ਪਰ ਇਹ ਇਸ ਗੱਲ ਨੂੰ ਨਹੀਂ ਸਮਝਦੇ। ਵੇਖ ਉਹਨਾਂ ਨੂੰ ਇੱਥੇ ਮੂੰਹ ਲਾਇਆ ਵਾ, ਇੰਨੇ ਚਿਰ ਦੀ ਪਹਿਲਾਂ ਉਹ ਹਟੀ ਨਹੀਂ ਆ, ਨਿਆਣੇ ਵੀ ਏਡੇ ਏਡੇ ਹੋ ਗਏ ਆ, ਗਾਂਹ ਆਪਣੀ ਕੁੜੀ ਨੂੰ ਨਾਲ ਲੈ ਕੇ ਆਉਣ ਡਿਆ ਵੀ ਕੱਲ ਨੂੰ ਉਹਨੇ, ਇਹ ਭੋਲਾ ਹੈਗਾ ਵਾ, ਇਹਦੇ ਕੋਲ ਸਾਰਾ ਖਰਚਾ ਲਵਾਉਣਾ ਵੇਖੀ। ਅਗਲੀ ਨੇ ਕਹਿਣਾ ਮਾਮਾ ਹੁਣ ਪੂਰਾ ਬਣੇ, ਤੇ ਬਣਨਾ ਵੀ ਪੈਣਾ ਜਦੋਂ ਆਉਂਦਾ ਜਾਂਦਾ ਰਿਹਾ, ਫਿਰ ਲੋਕਾਂ ਨੇ ਕਹਿਣਾ ਮਾਮਾ ਆਇਆ ਵਾ। ਹੈਂ, ਗਾਂਹ ਦੀ ਗਾਂਹ ਤੈਨੂੰ ਪੰਗੇ ਪਾਉਣੇ ਇਹਨੇ, ਫਿਰ ਕਹਿਣਾ ਤੇਰੀ ਭੈਣ ਮਾਂ ਭੈਣਾਂ ਭੈਣਾਂ ਮਿਲਿਆ ਕਰੋ। ਤੇ ਇਹੋ ਜਿਹੀਆਂ ਨੂੰ ਹੁਣੇ ਪਰੇ ਤੋੜ ਕੇ ਸੁੱਟਣਾ ਚਾਹੀਦਾ ਵਾ। ਮਤਲਬ ਇਹ ਕੀ ਆ, ਨਾਲੇ ਸਾਡੀਆਂ ਕੀ ਲੱਗਦੀਆਂ ਵਾ?
ਆਹੋ, ਹੈ ਤੇ ਦੂਰ ਦੀ ਆ ਨਾ ਰਿਸ਼ਤੇਦਾਰੀ।
ਟਾਈਮ ਲੋਕਾਂ ਕੋਲ ਅੱਜ ਕੱਲ੍ਹ ਹੈ ਨਹੀਂ, ਮਹਿੰਗਾਈ ਇੰਨੀ, ਆਪਣੇ ਭੈਣ ਭਰਾਵਾਂ ਨੂੰ ਮਿਲਿਆ ਨਹੀਂ ਜਾਂਦਾ, ਹੋਰ ਹੀ ਇੰਗੜੀ ਭੜਿੰਗੜੀ ਭੈਣ ਭਰਾ ਪਤਾ ਨਹੀਂ ਕਿਹੜੀਆਂ ਗੱਲਾਂ ਕਰਦੇ ਰਹਿੰਦੇ ਆ। ਜਿੱਦਾਂ ਉਹਦੀ ਕਿਤੇ ਪੈਲੀ ਸਾਂਭੀ ਇਹਨੇ, ਬੜਾ ਉਹਦਾ ਹੀ ਜਾਇਦਾਦ ਵਾ ਇੱਥੇ ਤੇ ਤਾਂ ਉਹਨੂੰ ਮਿਲਦਾ ਵਾ। ਮੈਂ ਤਾਂ ਤੇਰੀਆਂ ਸਾਰੀਆਂ ਰੀਝਾਂ ਕਰਨੀਆਂ ਚਾਹੁੰਦੀ ਹਾਂ, ਮੈਂ ਨਹੀਂ ਚਾਹੁੰਦੀ ਵੀ ਤੇਰੀ ਕੋਈ ਵੀ ਰੀਝ ਜਿਹੜੀ ਕਿਸੇ ਦੇ ਨਾਲ ਵੰਡੀ ਜਾਵੇ।
ਮੰਮੀ, ਹੈ ਤੇ ਗੱਲ ਤੁਹਾਡੀ ਵੀ ਠੀਕ ਆ, ਪਰ ਹੁਣ ਡੈਡੀ ਮੰਨਣ ਇਸ ਗੱਲ ਨੂੰ ਤੇ ਤਾਂ ਹੀ ਆ ਨਾ।
ਮੰਨਣਗੇ, ਮੰਨਣਗੇ, ਕਿਉਂ ਨਾ ਮਨਾਉਂਦੀ ਵੇਖੀ ਮੈਂ ਕਿੱਦਾਂ।
ਉਹਦਾ ਮੈਨੂੰ ਗੁੱਸਾ ਤੇ ਉਹਨਾਂ ਤੇ ਵੀ ਆਉਂਦਾ ਵਾ, ਐਵੇਂ ਆ ਜਾਂਦੀਆਂ ਤੀਜੇ ਕੁ ਦਿਨ।
ਦੱਸਦੀਆਂ ਵੀ ਨਹੀਂ ਫੋਨ ਕਰਕੇ, ਦੁਪਹਿਰੇ ਘੜੀ ਬੰਦਾ ਲੰਮਾ ਪਿਆ ਹੁੰਦਾ ਵਾ।